ਭਾਜੀ, ਕੀ ਕਾਰਨ ਤੁਸੀਂ ਇੱਥੇ ਸੜਕ ਦੇ ਵੱਟੇ ਫੜ ਕੇ ਬੈਠੇ ਹੋਏ ਹੋ?
ਇਹ ਚਲੋ ਕਰੋ ਗੱਲ। ਇਹ ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ।
ਠੀਕ ਹੈ।
ਇਹ ਹਾਲਾਤ ਇੰਨੇ ਮਾੜੇ ਨੇ ਕਿ ਉਹ ਆਪਣੇ ਹਾਲਾਤ ਮੰਤਰੀ ਸੁਧਾਰ ਲੈਂਦੇ ਨੇ, ਪਰ ਇਹ ਸੜਕ ਦੇ ਹਾਲਾਤ ਨਹੀਂ ਸੁਧਾਰਦੇ।
ਠੀਕ ਹੈ। ਕਿੰਨੇ ਕੁ ਚਿਰ ਤੋਂ ਖਰਾਬ ਹੋਈ ਵੀ ਹੈ?
ਇਹ ਪਿਛਲੇ ਕੋਈ ਸਾਢੇ ਕੁ ਚਾਰ ਸਾਲ ਤੋਂ ਖਰਾਬ ਹੈ।
ਠੀਕ।
ਦੇਖ ਸਕਦੇ ਹੋ ਜੀ, ਜਿਹਦੇ ਕਰਕੇ ਸਾਨੂੰ ਰੋਡ ਵਨ ਵੇ ਕਰਨੇ ਪੈ ਰਿਹਾ, ਨਹੀਂ ਤੇ ਇਹ ਸੜਕ ਪਹਿਲੇ ਚੱਲਦੀ ਹੁੰਦੀ ਸੀ। ਟੁੱਟੀ ਸੜਕ ਕਰਕੇ ਦੇਖ ਲਓ ਰੋਡ ਬੰਦ ਕਰਨਾ ਪਿਆ ਜੀ। ਔਰ ਮਾਰਕਿੰਗ ਪੂਰੀ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਹਾਲਾਤ। ਔਰ ਇਸ ਤੋਂ ਬਾਅਦ ਜਦੋਂ ਬਾਰਿਸ਼ਾਂ ਦੀ ਬਹੁਤ ਬੁਰੇ ਹਾਲਾਤ ਹੋ ਜਾਂਦੇ ਆ। ਔਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਅੱਗੇ ਬੇਨਤੀ ਹੈ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਔਰ ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ, ਆਹ ਸੜਕ ਦੇ ਹਾਲਾਤ ਹਨ ਜੀ, ਆਹ ਦੇਖੋ ਜੀ।
ਜਿੱਦਾਂ ਮਰਜ਼ੀ ਇਕੱਠੇ ਕਰ ਲਓ, ਕੋਈ ਐਵੇਂ ਜਿੱਦਾਂ ਮਰਜ਼ੀ ਵੀਡੀਓ ਇਕੱਠੇ ਕਰ ਲਓ।
ਬਾਰਿਸ਼ ਹੋਵੇ, ਪਾਣੀ ਭਰ ਜਾਂਦਾ, ਟੋਏ ਦਾ ਪਤਾ ਨਹੀਂ ਲੱਗਦਾ,
ਰੋਜ਼ ਇਹ ਸਾਡੇ ਐਮਐਲਏ ਸਾਹਿਬ ਐਸੇ ਰੋਡ ਤੇ ਅੱਜ ਦੋ ਵਾਰ ਲੰਘ ਜਾਂਦੇ ਨੇ
ਕੋਈ ਪਤਾ ਨਹੀਂ।
ਦਿਹਾੜੀ 'ਚ?
ਹਾਂਜੀ।
ਐਮਐਲਏ ਸਾਹਿਬ ਇਲੈਕਸ਼ਨ
ਨਹੀਂ ਆਉਂਦੇ ਆ, ਬਰਗਰ ਸਿੰਘ ਪੁੱਛੋ ਉਹਨਾਂ ਨੂੰ, ਆਉਂਦੇ ਆ। ਇੱਥੋਂ ਗੱਡੀ ਭਗਤ ਸਿੰਘ ਤੋਂ ਹਸਪੀਟਲ ਕੋਲ ਲੱਗ।
ਥੋੜੇ ਪਿੱਛੇ ਕਰੋ ਨਾ, ਟੋਇਆ ਫੇਰ ਹੀ ਲੱਭੇਗਾ।
ਕਦੋਂ ਆਏ ਤੁਸੀਂ?
ਬੱਸ ਸਟੈਂਡ ਤੋਂ ਆ ਰਿਹਾ।
ਨਹੀਂ, ਇਹ ਸੜਕ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਹੋਏ ਵੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕੀ ਕਵਾਂਗੇ, ਅੰਨੇ ਹੋ ਗਈ ਗਵਰਨਮੈਂਟ। ਗਵਰਨਮੈਂਟ ਨੂੰ ਦਿਖਦਾ ਕੁਝ ਨਹੀਂ, ਬਸ ਜਦੋਂ ਵੋਟਾਂ ਲੈਣੀਆਂ ਉਦੋਂ ਹੀ ਇਹਨਾਂ ਨੂੰ ਸਭ ਕੁਝ ਦਿਖਦਾ, ਉੱਦਾਂ ਕੁਝ ਨਹੀਂ ਦਿਖਦਾ। ਕੋਈ ਲੋਕਾਂ ਦੇ ਉਹਦੇ ਵਾਸਤੇ ਨਹੀਂ ਹੈਗੇ, ਭਲਾਈ ਵਾਸਤੇ।
ਨਹੀਂ, ਦੇਖਿਆ ਜਾਵੇ ਨਾ, ਕੋਲ ਹਸਪੀਟਲ ਵੀ ਹੈ, ਰਿਲਾਇੰਸ ਮਾਲ ਵੀ ਹੈ, ਕੈਂਬਰਿਜ ਸਕੂਲ ਵੀ।
ਮਤਲਬ ਨਹੀਂ, ਸਿਰਫ ਇਹਨਾਂ ਨੂੰ ਆਪਣੀ ਕੁਰਸੀ ਨਾਲ ਮਤਲਬ ਹੈ, ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ। ਇਹ ਚੋਪੜੀਆਂ ਚੋਪੜੀਆਂ ਬਸ ਗੱਲਾਂ ਕਰਨ ਜੋਗੇ, ਹੋਰ ਕੁਝ ਨਹੀਂ ਕਰਨ ਜੋਗੇ।
ਤੁਹਾਨੂੰ ਕੀ ਲੱਗਦਾ, ਬਣਾਉਣਗੇ ਨਹੀਂ?
ਨਾ ਜੀ ਨਾ, ਅੱਜ ਬਣਾ ਕੇ ਦੇ- ਅੱਜ ਦੇਖ ਲਓ ਤੁਸੀਂ, ਇਹਨਾਂ ਨੇ ਉਦਘਾਟਨ ਕਰਕੇ ਚੱਲ ਜਾਣਾ। ਇੱਥੇ ਵੀ ਆਏ ਵੀ ਤਾਂ ਰੀਬਨ ਕੱਟਣ ਨੂੰ ਬੜੇ ਤਗੜੇ ਆ, ਹੋਰ ਕਿਸੇ ਕੰਮ ਨਹੀਂ ਹੈਗੇ।
ਠੀਕ। ਆਪਣਾ?
ਮੇਰਾ ਨਾਮ ਇੰਦਰਜੀਤ ਭਗਤ ਹੈ ਜੀ।
ਅੱਜ ਤੁਸੀਂ ਇੱਥੇ ਗੜਾ ਰੋਡ ਤੇ ਟੁੱਟੀ ਸੜਕ ਤੇ ਖੜੇ ਹੋ, ਕਾਰਨ ਕੀ ਹੈ?
ਕਾਰਨ ਇਹੋ ਹੀ ਹੈ ਜੀ, ਸੜਕ ਦੇ ਹਾਲਾਤ ਦੇਖ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਦੇ ਆ ਜੀ।
ਠੀਕ ਹੈ। ਨਹੀਂ, ਕਿੰਨੇ ਕੁ ਚਿਰ ਤੋਂ ਟੁੱਟੀ ਹੋਈ ਹੈ, ਕਦੀ ਬਣੀ ਹੈ ਜਾਂ ਕੀ ਕਾਰਨ ਕੀ ਇਹਦਾ?
ਇਹ ਸਾਢੇ ਕੁ ਚਾਰ ਸਾਲ ਤੋਂ ਇਹਦੀ ਹਾਲਾਤ ਇਦਾਂ ਹੀ ਹੈ ਸੜਕ ਦੇ ਜੀ।
ਠੀਕ ਹੈ।
ਵਿੱਚ ਜੀ ਬਣੀ ਸੀ, ਜਿਹਦੇ ਕਰਕੇ ਇਹ ਬਣੀ, ਜਿੱਦਣ ਬਣੀ ਦੂਜੇ ਦਿਨ ਬਰਸਾਤ ਪਈ ਤੇ ਉਹ ਝਾੜੂ ਨਾਲ ਇਕੱਠੀ ਕਰਨੀ ਪਈ ਸੜਕ ਜੀ।
ਐਦਾਂ ਦਾ ਮਟੀਰੀਅਲ ਪਾਇਆ ਗਿਆ ਸੀ?
ਇਦਾਂ ਦਾ ਮਟੀਰੀਅਲ ਪਾਇਆ।
ਕਿਹੜੀ ਸਰਕਾਰ ਕਿਹੜੀ ਸੀ ਉਦੋਂ?
ਕਾਂਗਰਸ ਸਰਕਾਰ ਸੀ ਔਰ ਉਸ ਟਾਈਮ ਸੀ ਆਪਣੇ ਸਰਦਾਰ ਪ੍ਰਗਟ ਸਿੰਘ ਜੀ, ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਵੀ ਸੀ।
ਉਹਨਾਂ ਨੂੰ ਤੁਸੀਂ ਮੌਕਾ ਨਹੀਂ ਦਿਖਾਇਆ ਉਸ ਟਾਈਮ?
ਮਹਾਰਾਜ ਜੀ, ਮੌਕਾ ਕੀ, ਲੋਕਾਂ ਨੇ ਜਨ ਸਭਾਵਾਂ ਦੇ ਵਿੱਚ ਮੂੰਹ ਤੇ ਕਿਹਾ ਜੀ ਉਹਨਾਂ ਨੇ।
ਅੱਛਾ।
ਬਈ ਹਾਲਾਤ ਦੇ, ਸੜਕ ਦੇ ਹਾਲਾਤ ਦੇਖੋ, ਕੱਲ ਬਣੀ ਤੇ ਅੱਜ ਇਕੱਠੀ ਕਰਨੀ ਪਈ ਝਾੜੂਆਂ ਨਾਲ।
ਕਦੀ ਇਹਦੇ ਐਕਸੀਡੈਂਟ ਵੀ ਹੁੰਦੇ ਆ ਵਗੈਰਾ, ਜਿਵੇਂ ਐਂਬੂਲੈਂਸ ਵੀ ਲੰਘਦੀ ਹੋਣੀ, ਸਾਹਮਣੇ ਪਿੰਮਸ ਹਸਪੀਟਲ ਆ।
ਇੱਥੋਂ ਸਭ ਕੁਝ ਲੰਘਦਾ ਹੈ ਜੀ ਔਰ ਐਕਸੀਡੈਂਟ ਵੀ ਇੱਕ ਅੱਧਾ ਰੋਜ਼ ਹੁੰਦਾ ਹੈ, ਇੱਕ ਘੰਟੇ 'ਚ ਇੱਕ ਤੇ ਹੁੰਦਾ ਹੀ ਹੁੰਦਾ ਹੈ ਜੀ।
ਤੁਸੀਂ ਹੁਣ ਨਗਰ ਨਿਗਮ ਦੇ ਅਧਿਕਾਰੀਆਂ ਤੇ ਪ੍ਰਸ਼ਾਸਨ ਨੂੰ ਜਾਂ ਮੰਤਰੀ ਸਾਹਿਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਆ ਜੀ, ਸਾਡੇ ਤੇ ਤਰਸ ਖਾਓ ਤੇ ਆਉਣ ਜਾਣ ਵਾਲਿਆਂ ਦੇ ਉੱਤੇ ਮਿਹਰ ਕਰੋ ਤੇ ਸੜਕ ਨੂੰ ਦੁਬਾਰਾ ਬਣਾਓ।
ਤਾਂ ਜੋ ਤੁਹਾਡਾ ਜਿਹੜਾ ਪਿਛਲਾ ਕੀਤਾ ਹੋਇਆ ਕੰਮ ਹੈ ਉਹ ਧੋਤਾ ਜਾਵੇ।
ਠੀਕ, ਅੱਛਾ ਜੀ।
ਮੈਂ ਗੜੇ ਦਾ ਨਿਵਾਸੀ ਹਾਂ ਔਰ ਇਸ ਟਾਈਮ ਆਪਾਂ ਏਮਸ ਹਸਪੀਟਲ ਦੇ ਬਿਲਕੁਲ ਸਾਹਮਣੇ ਵਾਲੀ ਸੜਕ ਤੇ ਖੜੇ ਹਾਂ ਔਰ ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਕੈਮਰਾ ਨੀਚੇ ਮਾਰਿਆ ਜਾਵੇ ਜੀ।
ਇੱਕ ਮਿੰਟ, ਇੱਕ ਮਿੰਟ, ਦੱਸੋ। ਅੱਛਾ, ਕਿੰਨੇ ਕੁ ਚਿਰ ਤੋਂ ਖਰਾਬ ਹੈ ਭਾਜੀ ਇਹ?
ਇਹ ਭਾਈ ਪਿਛਲੇ ਤਿੰਨ ਚਾਰ ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਹੀ ਹੈ।
ਅੱਛਾ।
ਹਰ ਵਾਰੀ ਸਰਕਾਰ ਚੇਂਜ ਹੋ ਜਾਂਦੀ, ਪਰ ਇਸ ਸੜਕ ਦੇ ਹਾਲਾਤ ਕਦੀ ਨਹੀਂ ਬਦਲੇ।
ਠੀਕ ਹੈ।
ਸੋ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜੀ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਇੱਥੇ ਧਰਨੇ ਲਾਏ ਜਾਣਗੇ ਜੇ ਸੜਕ ਦੇ ਹਾਲਾਤ ਠੀਕ ਨਾ ਹੋਏ ਤੇ।
ਠੀਕ ਹੈ। ਇੱਧਰ ਦੇ ਇੱਧਰਲੇ ਪਾਸੇ ਐਮਐਲਏ ਸਾਹਿਬ ਕੌਣ ਹੈ?
ਇਸ ਟਾਈਮ ਜੀ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਹਨ। ਉਹ ਤਿੰਨ ਵਾਰ ਕੰਟੀਨਿਊ ਇੱਥੇ ਐਮਐਲਏ ਰਹਿ ਚੁੱਕੇ ਹਨ, ਪਰ ਇਹ ਸੜਕ ਦੇ ਹਾਲਾਤ ਕਦੀ ਵੀ ਨਹੀਂ ਬਦਲੇ ਜੀ।
ਠੀਕ ਹੈ। ਤੁਸੀਂ ਕਦੀ ਉਹਨਾਂ ਨੂੰ ਮੌਕਾ ਨਹੀਂ ਦਿਖਾਇਆ?
ਮੌਕੇ ਤੇ ਜੀ ਪਿਛਲੇ ਪੰਜ ਸਾਲ ਪਹਿਲਾਂ ਇੱਥੇ ਸੜਕ ਬਣੀ, ਜੋ ਕਿ ਦੂਸਰੇ ਦਿਨ ਹੀ ਟੁੱਟ ਗਈ। ਇਹ ਸਰਕਾਰ ਦੀਆਂ ਨਾਕਾਮੀਆਂ ਹਨ ਜਿਨ੍ਹਾਂ ਕਰਕੇ ਇਹ ਸੜਕ ਅੱਜ ਤੱਕ ਨਹੀਂ ਬਣਦੀ।
ਅੱਛਾ। ਕਦੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਆ ਕੇ ਮੌਕਾ ਨਹੀਂ ਦੇਖਿਆ?
ਕਦੀ ਜੇ ਦੇਖਿਆ ਹੁੰਦਾ ਤਾਂ ਸਰ ਇਹ ਸੜਕ ਬਣੀ ਹੁੰਦੀ ਜੀ।
ਕਿੰਨੇ ਕੋਈ ਐਕਸੀਡੈਂਟ ਹੁੰਦੇ ਰੋਜ਼ ਦੇ ਇੱਥੇ?
ਸਰ ਇੱਥੇ ਤਕਰੀਬਨ ਇੱਥੇ ਰੋਜ਼ ਦਾ ਇੱਕ, ਇੱਕ ਦੋ ਐਕਸੀਡੈਂਟ ਹੁੰਦਾ ਹੀ ਰਹਿੰਦਾ ਹੈ।
ਠੀਕ ਹੈ।
ਤੁਸੀਂ ਕਦੀ ਵੀ ਇੱਥੇ ਰੈਗੂਲਰ ਖੜੇ ਹੋ ਕੇ ਦੇਖਿਓ, ਤੁਹਾਨੂੰ ਕੋਈ ਨਾ ਕੋਈ ਐਕਸੀਡੈਂਟ ਇੱਥੇ ਮਿਲ ਜਾਵੇਗਾ। ਇਸ ਟਾਈਮ ਆਹ ਦੇਖੋ, ਅਸੀਂ ਮਾਰਕਿੰਗ ਕਰ ਰਹੇ ਹਾਂ ਇੱਥੇ ਸੜਕ ਦੀ, ਜੋ ਕਿ ਬਿਲਕੁਲ ਹਾਲਾਤ ਖਰਾਬ ਹਨ, ਪਰ ਕਿੰਨੀ ਦਿੱਕਤ ਆ ਰਹੀ ਹੈ ਇੱਥੇ ਲੰਘਣ ਵਾਲਿਆਂ ਨੂੰ ਵੀ। ਔਰ ਜਦੋਂ ਬਾਰਿਸ਼ ਆਉਂਦੀ ਹੈ ਉਸ ਟਾਈਮ ਤੇ ਬਿਲਕੁਲ ਹੀ ਹਾਲਾਤ ਬੱਦਰ ਹੋ ਜਾਂਦੇ ਹਨ ਜੀ।
ਅੱਛਾ। ਉਦੋਂ ਜ਼ਿਆਦਾ ਐਕਸੀਡੈਂਟ ਹੁੰਦੇ ਆ, ਜ਼ਿਆਦਾ ਐਕਸੀਡੈਂਟ।
ਸੋ ਸਰਕਾਰ ਅੱਗੇ ਬੇਨਤੀ, ਇਸ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਇੱਥੇ ਧਰਨੇ ਲਾਏ ਜਾਣਗੇ ਜੀ।
ਠੀਕ।